ਵਾਹਿਗੁਰੂ। ਵਾਹਿਗੁਰੂ।
ਸ਼ਹੀਦੀ ਸਪਤਾਹਕ ਚੱਲ ਰਿਹਾ ਵਾ। ਸੋ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵੱਲੋਂ ਲੰਗਰ ਵੀ ਲਗਾਏ ਗਏ ਨੇ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇਸ ਵਕਤ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਵੀ ਹੋ ਰਹੀਆਂ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਲੁਧਿਆਣਾ ਦੇ ਵਿੱਚ ਵੀ Traffic Police ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵਾ। ਇੱਥੇ ਲੰਗਰ ਦੀ ਵਿਵਸਥਾ ਕੀਤੀ ਗਈ ਹੈ। ਜਗਰਾਉਂ ਪੁਲ ਦੀਆਂ ਤਸਵੀਰਾਂ ਨੇ। ਚਾਹ, ਦੁੱਧ, ਰਸ ਅਤੇ ਮੱਠੀਆਂ ਦਾ ਲੰਗਰ ਲਗਾਇਆ ਗਿਆ ਵਾ। ਸੋ ਡਿਊਟੀ ਦੇ ਨਾਲ ਨਾਲ ਪੰਜਾਬ ਪੁਲਿਸ ਸੇਵਾ ਵੀ ਕਰ ਰਹੀ ਆ। ਅਸ਼ੋਕ ਕੁਮਾਰ Traffic Police ਦੇ ਜਿਹੜੇ ਇੰਚਾਰਜ ਨੇ, ਤੁਸੀਂ ਦੇਖ ਸਕਦੇ ਹੋ ਅਕਸਰ ਇਹ ਤਸਵੀਰਾਂ ਨਜ਼ਰ ਆਉਂਦੀਆਂ ਹੁੰਦੀਆਂ ਇਹਨਾਂ ਦੀਆਂ, ਸਮਾਜ ਸੇਵਾ ਕਰਦੇ ਨੇ। ਸੋ ਅੱਜ ਵੀ ਜਗਰਾਉਂ ਪੁਲ ਤੇ ਸਮਾਜ ਸੇਵਾ ਕਰ ਰਹੇ ਨੇ, ਦੁੱਧ ਦਾ ਲੰਗਰ ਲਗਾਇਆ ਗਿਆ ਵਾ। ਅਸ਼ੋਕ ਜੀ, ਸ਼ਹੀਦੀ ਸਪਤਾਹ ਚੱਲ ਰਿਹਾ ਵਾ, ਦੁੱਧ ਦਾ ਲੰਗਰ ਲਗਾਇਆ ਗਿਆ ਵਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਸਰਬਸਤਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰ ਪੁੱਤ, ਪੂਰਾ ਪਰਿਵਾਰ ਇਸ ਧਰਮ ਲਈ ਵਾਰਤਾ ਸੀ ਸਾਡੇ ਲਈ, ਤੇ ਇਹ ਸਾਡੇ ਵੱਲੋਂ ਇੱਕ ਉਸ ਯਾਦ ਨੂੰ ਸਮਰਪਿਤ ਅਸੀਂ ਇੱਕ zone incharge, as a zone incharge ਜਿੰਨੇ ਵੀ ਮੇਰੇ ਨਾਲ ਇਹ ਮੁਲਾਜ਼ਮ ਵੀਰ ਖੜੇ ਨੇ, ਅਸੀਂ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਅੱਜ ਦੁੱਧ ਦਾ ਲੰਗਰ ਤੇ ਨਾਲ ਰਸ ਤੇ ਮੱਠੀਆਂ, ਇਹ ਜਿਵੇਂ ਕੋਈ ਇੰਨੀ ਧੁੰਦ ਵਿੱਚ ਠੰਡ 'ਚ ਉਹ ਸਾਡੇ ਵੀਰ ਸਫ਼ਰ ਕਰ ਰਹੇ ਨੇ, ਕਾਰਜਕਾਰ ਕਰਨ ਲਈ ਸ਼ਹਿਰ 'ਚ ਆ ਰਹੇ ਨੇ, ਅਸੀਂ ਉਹਨਾਂ ਲਈ ਇਹ ਛੋਟਾ ਜਿਹਾ ਉਪਰਾਲਾ ਕੀਤਾ ਜੀ।
ਸੰਗਤਾਂ ਵੀ ਪੰਜਾਬ ਚੋਂ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀਆਂ ਨੇ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਣ ਜਾ ਰਹੀਆਂ ਨੇ, ਇੱਥੇ ਵੀ ਸੰਗਤਾਂ ਰੁਕ ਰਹੀਆਂ ਨੇ। ਸੋ ਖਾਸ ਕੀ ਕਹਿਣਾ ਚਾਹੂੰਗਾ ਉਹਨਾਂ ਵਾਸਤੇ?
ਮੈਂ ਜਿਹੜੇ ਸਾਡੇ ਵੱਲੋਂ ਲੰਗਰ ਦੀ ਸੇਵਾ ਸੀ ਕੀਤੀ ਜਾ ਰਹੀ ਹੈ, ਸਾਨੂੰ ਬੜਾ ਐਪਰੀਸ਼ੀਏਟ ਕਰ ਰਹੇ ਨੇ, ਮੈਂ ਧੰਨਵਾਦੀ ਹਾਂ। ਸਾਰਾ ਪੰਜਾਬ ਹੀ ਲੰਗਰ ਦੀ ਸੇਵਾ 'ਚ ਲੱਗਿਆ ਹੋਇਆ, ਕੋਈ ਪਿੱਛੇ ਨਹੀਂ ਹੈ।
ਸੋ ਇਸ ਸਵੇਰ ਤੋਂ ਹੀ ਇਹ ਸੇਵਾ ਚੱਲ ਰਹੀ ਹੈ ਜੀ?
ਹਾਂ ਬਿਲਕੁਲ, ਇਹ ਸਾਡੀ ਅਸੀਂ ਸਵੇਰੇ ਡਿਊਟੀ ਸਾਡੀ ਜਿਵੇਂ 9 ਵਜੇ ਸਟਾਰਟ ਹੁੰਦੀ ਹੈ, 6:30 7 ਵਜੇ ਆ ਗਏ ਸੀ ਅਸੀਂ ਇਹ ਸਵੇਰ ਤੋਂ ਸ਼ੁਰੂ ਕਰਤੀ ਸੀ। ਬਾਕੀ ਧੁੰਦ ਦਾ ਮੌਸਮ ਹੈ, ਜਿੰਨੇ ਵੀ ਮੇਰਾ ਵੀਰ ਚਾਹੇ ਕੋਈ ਕਿਸੇ ਵੀ ਕੰਮ ਲਈ ਸਫ਼ਰ ਕਰ ਰਿਹਾ, ਚਾਹੇ ਧਾਰਮਿਕ ਸਥਾਨ ਜਾ ਰਿਹਾ, ਮੈਂ ਉਹਨਾਂ ਨੂੰ ਇਹ ਕਹੂੰਗਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ। ਧੁੰਦਾਂ ਦਾ ਸੀਜ਼ਨ ਚੱਲ ਰਿਹਾ, ਆਪਣੇ ਵਹੀਕਲਾਂ ਨੂੰ ਬੜੇ ਧਿਆਨ ਨਾਲ ਚਲਾਉਣ, ਆਪਣੀਆਂ ਘਰੋਂ ਲਾਈਟਾਂ ਵਗੈਰਾ ਗੱਡੀ ਦੇ ਸਾਰੇ ਲਾਈਟ ਵਗੈਰਾ ਚੈੱਕ ਕਰਕੇ ਚੱਲਣ। ਧੁੰਦ ਵਿੱਚ ਜਿਵੇਂ ਮੈਂ ਅਕਸਰ ਹੀ ਦੱਸਦਾ ਕਿ ਹਾਈ ਬੀਮ 'ਤੇ ਗੱਡੀ ਨਾ ਚਲਾਓ, ਲੋ ਬੀਮ 'ਤੇ ਚਲਾਓ, ਕਿਉਂਕਿ ਧੁੰਦ ਦੇ ਕਾਰਨ ਜਿਹੜੀ ਲੋ ਬੀਮ ਕਾਰਨ ਸਾਨੂੰ ਗੱਡੀ ਦਾ ਜਿਹੜਾ ਰਿਫਲੈਕਟਰ ਹੈ ਉਹ ਆਸਾਨੀ ਨਾਲ ਦਿਖਾਈ ਦੇ ਦਿੰਦਾ। ਬਾਕੀ ਜਿੰਨੀਆਂ ਵੀ ਗੱਡੀਆਂ ਤੇ ਕਮਰਸ਼ੀਅਲ ਨੇ ਉਹਨਾਂ ਦੇ ਰਿਫਲੈਕਟਰ ਟੇਪਾਂ ਲੱਗੀਆਂ ਹੋਣ। ਜਿਹੜਾ ਇਹ ਧੁੰਦ ਦਾ ਸੀਜ਼ਨ ਹੈ ਇਹਦੇ ਵਿੱਚ ਕੋਈ ਵੀ ਹਾਦਸਾ ਨਾ ਹੋਵੇ, ਕਿਸੇ ਦਾ ਖੂਨ ਇਹ ਸੜਕ 'ਤੇ ਨਾ ਬਿਖਰੇ, ਸਾਡੀ ਇਹੀ ਕੋਸ਼ਿਸ਼ ਹੈ। ਅਸੀਂ ਹਮੇਸ਼ਾ ਅਵੇਅਰਨੈਸ ਕਰਦੇ ਰਹਿੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ।
ਅੱਜ ਤੁਸੀਂ ਸੇਵਾ ਕਰ ਰਹੇ ਹੋ, ਅਕਸਰ ਤੁਹਾਡੀਆਂ ਤਸਵੀਰਾਂ ਨਜ਼ਰ ਆਉਂਦੀਆਂ ਨੇ, ਤੁਸੀਂ ਸਮਾਜ ਸੇਵਾ ਵੀ ਬਹੁਤ ਕਰਦੇ ਹੋ, ਗਰੀਬਾਂ ਵਾਸਤੇ ਕਦੀ ਕੰਬਲ ਦੇਣੇ, ਕਦੀ ਬੂਟ ਦੇਣੇ, ਰਿਫਲੈਕਟਰ ਗੱਡੀਆਂ ਦੇ ਲਗਾਉਣੇ, ਇਸ ਤਰ੍ਹਾਂ ਦੀ ਸੇਵਾ ਵੀ ਤੁਹਾਡੇ ਨਾਲ ਦੀ ਨਾਲ ਚੱਲਦੀ ਰਹਿੰਦੀ ਆ। ਉਹ ਸੇਵਾ ਹੁਣ ਕਿਸ ਤਰ੍ਹਾਂ ਚੱਲ ਰਹੀ ਹੈ ਨਾਲ?
ਸਰ ਉਹ ਸੇਵਾ ਵੀ ਅਸੀਂ ਰੂਟੀਨ 'ਚ ਕਰੀ ਜਾ ਰਹੇ ਹਾਂ। ਮੇਰੇ ਕੋਲ ਜਿਵੇਂ ਕੈਪ ਨੇ, ਜੈਕਟਾਂ ਨੇ, ਲੋਅਰ ਪਜਾਮੇ ਨੇ, ਜੋ ਵੀ ਬੂਟ ਨੇ। ਅਗਰ ਮੈਨੂੰ ਕੋਈ ਲੱਗਦਾ ਕਿ ਕੋਈ ਰਿਕਸ਼ੇ ਵਾਲਾ ਵੀਰ ਕੋਈ ਮਿਹਨਤ ਮਜ਼ਦੂਰੀ ਕਰਦਾ, ਉਹਦੇ ਬੂਟ ਨਹੀਂ ਪਾਏ ਹੋਏ, ਮੈਂ ਕਈ ਲੋਕ ਐਵੇਂ ਦੇ ਵੀ ਵੇਖਦਾ ਜਿਨ੍ਹਾਂ ਨੂੰ ਮੈਂ ਬੂਟ ਜਰਾਬਾਂ ਦਿੰਦਾ, ਉਹ ਕਹਿ ਰਹੇ ਅਸੀਂ ਜ਼ਿੰਦਗੀ 'ਚ ਬੂਟ ਜਰਾਬ ਪਾਈ ਨਹੀਂ। ਇਸ ਲੈਵਲ ਦੇ ਵੀ ਕਈ ਹੈਗੇ ਨੇ ਮੇਰਾ ਵੀਰ, ਤੇ ਬੜਾ ਸਕੂਨ ਮਿਲਦਾ ਮਨ 'ਚ ਕਿ ਅਸੀਂ ਕਿਸੇ ਦੀ ਖੁਸ਼ੀ 'ਚ ਸ਼ਾਮਲ ਹੋ ਰਹੇ ਹਾਂ। ਕੋਈ ਉਹ ਜਿਹੜਾ ਸਾਡੇ ਵੱਲੋਂ ਦਿੱਤਾ ਕੱਪੜਾ ਉਹਨੂੰ ਪਾ ਕੇ ਉਹ ਆਪਣਾ ਰੁਜ਼ਗਾਰ ਕਮਾਊਗਾ, ਆਪਣਾ ਪਰਿਵਾਰ ਪਾਲੂਗਾ ਤੇ ਬੜਾ ਸਕੂਨ ਮਿਲਦਾ ਸਰ।
ਬਾਈ ਜੀ, ਕੀ ਕਹਿਣਾ ਚਾਹੋਗੇ ਸ਼ਹੀਦੀ ਸਪਤਾਹ ਤੇ ਅੱਜ ਲੰਗਰ ਦੀ ਸੇਵਾ ਚੱਲ ਰਹੀ ਹੈ ਤੁਹਾਡੇ ਵੱਲੋਂ ਵਿਸ਼ੇਸ਼? ਬਿਲਕੁਲ, ਇਹ ਤਸਵੀਰਾਂ ਨੇ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ। ਨਾਲ ਦੀ ਨਾਲ Traffic Police ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਇਸ ਵਕਤ ਕੀਤਾ ਗਿਆ ਵਾ। ਲੰਗਰ ਦੀ ਸੇਵਾ ਚਲਾਈ ਗਈ ਹੈ। ਸਵੇਰ ਤੋਂ ਹੀ 7 ਵਜੇ ਇਹ ਲੰਗਰ ਦੀ ਸੇਵਾ ਜਿਹੜੀ ਆ ਲੁਧਿਆਣਾ Traffic Police ਕਰ ਰਹੀ ਆ। ਦੁੱਧ, ਮੱਠੀਆਂ ਅਤੇ ਰਸ ਦੇ ਲੰਗਰ ਇਸ ਵਕਤ ਇਹ ਲਗਾਏ ਗਏ ਨੇ। ਜਗਰਾਉਂ ਪੁਲ ਲੁਧਿਆਣਾ ਤੇ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਆ। ਸੋ ਅਸ਼ੋਕ ਕੁਮਾਰ ਜੀ ਨੇ, ਜਿਹੜੇ ਕਿ Traffic Police ਦੇ ਇੰਚਾਰਜ ਨੇ, ਉਹਨਾਂ ਦੀ ਤਸਵੀਰਾਂ ਅਕਸਰ ਨਜ਼ਰ ਆਉਂਦੀਆਂ ਹੁੰਦੀਆਂ ਜਦੋਂ ਸਮਾਜ ਸੇਵਾ ਕਰਦੇ ਹੁੰਦੇ ਨੇ। ਸੜਕਾਂ ਤੇ ਚਾਹੇ ਕੋਈ ਵੀ ਚੱਲ ਰਿਹਾ ਹੋਵੇ, ਰਿਫਲੈਕਟਰ ਦੀ ਜ਼ਰੂਰਤ ਹੁੰਦੀ ਹੈ ਕਿਸੇ ਨੂੰ, ਕੰਬਲ ਦੀ, ਕਿਸੇ ਦੇ ਪੈਰਾਂ ਦੇ ਵਿੱਚ ਚੱਪਲ ਨਹੀਂ ਹੁੰਦੀ, ਉਹ ਚੱਪਲਾਂ ਤੱਕ ਹੀ ਦਿੰਦੇ ਨੇ। ਨਾਲ ਦੀ ਨਾਲ Traffic Police ਆਪਣਾ ਕੰਮ ਵੀ ਕਰ ਰਹੀ ਆ, ਡਿਊਟੀ ਵੀ ਨਿਭਾ ਰਹੀ ਆ। ਸੜਕਾਂ ਤੇ ਅਗਰ ਟ੍ਰੈਫਿਕ ਲੱਗ ਜਾਵੇ ਤਾਂ ਉਸ ਨੂੰ ਵੀ ਕਢਾਉਣ ਦੇ ਵਿੱਚ ਆਪਣੀ Traffic Police ਜਿਹੜੀ ਆ ਡਿਊਟੀ ਕਰ ਰਹੀ ਆ। ਸੋ ਗੱਲਬਾਤ ਕਰਾਂਗੇ, ਲੰਗਰ ਦੀ ਸੇਵਾ ਚੱਲ ਰਹੀ ਹੈ ਜੀ, ਕੀ ਕਹਿਣਾ ਚਾਹੋਗੇ?
ਲੰਗਰ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ, ਉਹਨਾਂ ਦੇ ਬੱਚਿਆਂ ਦੇ ਸ਼ਹੀਦੀ ਜੋੜ ਮੇਲ ਦੇ ਸੰਬੰਧ ਵਿੱਚ ਅਸੀਂ ਚਾਹ ਤੇ ਆਪਣੇ ਮੱਠੀਆਂ ਵਗੈਰਾ ਲੰਗਰ ਲਗਾਇਆ ਤੇ ਸੇਵਾ ਕਰ ਰਹੇ ਬਾਬਾ ਜੀ ਦੇ ਨਾਲ।
ਨਾਲ ਦੀ ਨਾਲ ਡਿਊਟੀ ਫਿਰ ਨਾਲ ਚੱਲ ਰਹੀ ਅੱਜ ਡਿਊਟੀ ਤੇ ਅੱਜ ਸਾਰਾ ਦਿਨ ਇਹ ਸੇਵਾ ਚੱਲੂਗੀ ਇੱਦਾਂ ਹੀ?
ਨਾਲ ਨਾਲ ਡਿਊਟੀ ਕਰਾਂਗੇ ਅੱਜ। ਤੇ ਸਾਰੇ ਜਿੰਨਾ ਦਾ ਲੰਗਰ ਤਿਆਰ ਹੈ ਉਹਨਾਂ ਦਾ ਵਰਤਾਇਆ ਨਹੀਂ, ਉਹ ਤਾਂ ਬਸ ਕਰਾਂਗੇ ਜ਼ਰੂਰ।
ਬਿਲਕੁਲ, ਜਿਵੇਂ ਕਿ ਕਹਿ ਰਹੇ ਨੇ ਕਿ ਅੱਜ ਸਾਰਾ ਦਿਨ ਸੇਵਾ ਵੀ ਚੱਲੇਗੀ, ਨਾਲ ਦੀ ਨਾਲ ਡਿਊਟੀ ਵੀ ਜਿਹੜੀ ਆ ਚੱਲੇਗੀ। ਤਾਂ ਬਾਈ ਜੀ, ਇਹ ਨਾਲ ਨਾਲ ਡਿਊਟੀ ਤੇ ਨਾਲ ਨਾਲ ਸੇਵਾ ਫਿਰ?
ਬਸ ਜੀ, ਇਹ ਗੁਰੂ ਦਾ ਮਿਹਰ ਆ ਕਿ ਸਾਨੂੰ ਮੌਕਾ ਮਿਲਦਾ, ਨਾਲ ਜੇ ਸੇਵਾ ਕਰਦੇ ਉਹ ਵੀ ਵਧੀਆ ਚੀਜ਼ ਹੈ, ਕਰਨੀ ਚਾਹੀਦੀ ਹੈ।
ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡਿਊਟੀ ਨਾਲ ਦੇ ਨਾਲ, ਨਾਲ ਦੀ ਨਾਲ ਸੇਵਾ। ਅਗਰ ਟ੍ਰੈਫਿਕ ਵੀ ਲੱਗਦਾ ਤਾਂ ਉਸ ਨੂੰ ਕਢਾਉਣ ਦੇ ਵਿੱਚ ਵੀ Traffic Police ਅੱਜ ਡਿਊਟੀ ਕਰ ਰਹੀ ਆ। ਸ਼ਹੀਦੀ ਸਪਤਾਹਕ ਵਾਲੇ ਦਿਨ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਸੜਕਾਂ ਤੇ ਜਾ ਰਹੀਆਂ ਨੇ, ਤਾਂ ਉਹਨਾਂ ਦੇ ਲਈ ਵਿਸ਼ੇਸ਼ ਉਪਰਾਲਾ, ਵਿਸ਼ੇਸ਼ ਸੇਵਾ ਜਿਹੜੀ ਆ ਆਰੰਭ ਕੀਤੀ ਗਈ ਆ। ਲੁਧਿਆਣਾ Traffic Police ਅੱਜ ਲੁਧਿਆਣਾ ਦੇ ਜਗਰਾਉਂ ਪੁਲ ਤੇ ਲੰਗਰ ਦੀ ਸੇਵਾ ਕਰ ਰਹੀ ਆ, ਨਾਲ ਦੀ ਨਾਲ ਟ੍ਰੈਫਿਕ ਡਿਊਟੀ ਵੀ ਜਿਹੜੀ ਆ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਦੋ ਸ਼ਬਦ ਕਹਿਣਾ ਚਾਹੁੰਦਾ।
ਹਾਂਜੀ।
ਛੋਟੀ ਗੱਲਬਾਤ ਆ, ਕਹਿੰਦੇ ਧੰਨ ਧੰਨ ਤੁਸੀਂ ਹੋ ਗੋਬਿੰਦ ਸਿੰਘ ਜੀ, ਧੰਨ ਹੀ ਨੇ ਤੁਹਾਡੀਆਂ ਜੋ ਕੁਰਬਾਨੀਆਂ, ਵਾਰਿਆ ਜਾਵਾਂ ਮੈਂ ਦਾਤਾ ਵਾਰਿਆ ਜਾਵਾਂ, ਦਾਦੀ ਅੰਮਾ ਤੇਰੇ ਜਿਗਰੇ ਤੋਂ ਵਾਰਿਆ ਜਾਵਾਂ।
ਬਿਲਕੁਲ, ਜਿਵੇਂ ਕਿ ਬਾਈ ਜੀ ਵੱਲੋਂ ਦੋ ਲਾਈਨਾਂ ਜਿਹੜੀਆਂ ਵਾ ਦੱਸੀਆਂ ਗਈਆਂ ਨੇ। ਸੋ ਅੱਜ ਸ਼ਹੀਦੀ ਸਪਤਾਹਕ ਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਲੱਗੇ ਗਏ ਨੇ। ਉਸੇ ਤਰ੍ਹਾਂ ਲੁਧਿਆਣਾ Traffic Police ਵੱਲੋਂ ਵੀ ਵਿਸ਼ੇਸ਼ ਉਪਰਾਲਾ ਕੀਤਾ ਗਿਆ ਵਾ, ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਆ ਅਤੇ ਇਹ ਵੀ ਕਿਹਾ ਗਿਆ ਕਿ ਟ੍ਰੈਫਿਕ ਦੇ ਵਿੱਚ ਜਿਹੜੀ ਡਿਊਟੀ ਆ ਉਹ ਵੀ ਨਾਲ ਦੀ ਨਾਲ ਆਰੰਭ ਕੀਤੀ ਜਾਵੇਗੀ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦੂ, Jagbani ਟੀਵੀ, ਲੁਧਿਆਣਾ।